ਸਤੀਸ਼ ਕੁਮਾਰ ਜੀ।
ਸਤੀਸ਼ ਕੁਮਾਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਭਰਿਆਲ ਦੇ ਰਹਿਣ ਵਾਲੇ ਜੀ।
ਕਿੰਨੀ ਮੁਸ਼ਕਲ ਆ ਰਹੀ ਹੈ, ਕਿੱਦਾਂ ਸਫ਼ਰ ਕਰ ਰਹੇ ਹੋ ਜੀ?
ਮੈਂ ਕਿ ਮੁਸ਼ਕਲ ਤਾਂ ਤੁਸੀਂ ਦੇਖੀ ਲਈ ਆ, ਬਾਕੀ ਠੀਕ ਹੈ, ਵੱਧ ਤੋਂ ਬਦਤਰ ਸਥਿਤੀ ਹੈ, ਪੁੱਛਣ ਵਾਲਾ ਕੋਈ ਨਹੀਂ।
ਹਲਕਾ ਜਿਹਾ ਉੱਪਰ।
ਜਿਹੜੀ ਵੀ ਪੋਲੀਟੀਕਲ ਪਾਰਟੀ ਆਉਂਦੀ ਆ, ਉਹ ਸਿਰਫ ਵੋਟਾਂ ਦੇ ਟਾਈਮ ਆਉਂਦੀ ਆ ਤੇ ਬਸ ਬਣਾ ਵੋਟ ਲੈ ਕੇ ਫਿਰ ਚੱਲ ਜਾਂਦੀ ਹੈ।
ਕਿੰਨੀ ਕੁ ਆਬਾਦੀ ਆ ਇੱਧਰਲੇ ਪਾਰ ਪਿੰਡਾਂ 'ਚ?
ਸੱਤ ਆਬਾਦੀ ਦੇ ਵਿੱਚ ਸੱਤ ਪਿੰਡ ਨੇ, ਪਰ ਲੋਕੀ ਵਿਚਾਰੇ ਕੋਈ ਸੁਵਿਧਾ ਨਹੀਂ ਹੋਣ ਦੀ ਵਜ੍ਹਾ ਕਰਕੇ ਚੰਗੀ, ਉਹਦੇ ਕਰਕੇ ਲੋਕੀ ਛੱਡ ਛੁੱਡ ਗਏ ਦੇ ਨੇ, ਜਿਹਦੇ ਵਿੱਚ ਅਸੀਂ ਵੀ ਹਾਂ, ਅਸੀਂ ਵੀ ਨਹੀਂ ਇੱਥੇ ਰਹਿੰਦੇ, ਸਾਡੀ ਜ਼ਮੀਨ ਇੱਥੇ ਹੈ, ਕੰਮ ਕਰਨੇ ਆ।
ਕਿੰਨਾ ਕੁ ਚਿਰ ਪੁਲ ਚੁੱਕਿਆ ਰਹਿੰਦਾ ਜੀ ਸਾਲ?
ਤਿੰਨ ਮਹੀਨੇ ਦਾ ਰਿਟਰਨ 'ਚ ਹੈ ਤੇ ਚੁਕਾਉਣਾ ਸਾਢੇ ਚਾਰ, ਚਾਰ ਸਾਢੇ ਚਾਰ ਮਹੀਨੇ ਆ। ਇਹ ਪੋਲੀਟੀਕਲ ਜਿਹੜਾ ਐਮ ਐਲ ਏ ਬਣੇ ਦਾ ਉਹਨੂੰ ਬਣਨ ਨਹੀਂ ਦੇਣਾ, ਜਿਹੜਾ ਨਹੀਂ ਬਣਿਆ ਉਹਨੇ ਕਹਿਣਾ ਬਣਾਓ ਬਸ।
ਓਨਾ ਸਮਾਂ ਫਿਰ ਕਿੱਦਾਂ ਇੱਥੇ ਆਰ ਪਾਰ ਜਾਂਦੇ ਹੋ ਜੀ?
ਬਸ ਇਹ ਸਥਿਤੀ ਹੈ ਭਾਈ ਸਾਹਿਬ, ਪਰ ਆ ਰਹੇ ਸਾਡੀ ਫੋਟੋ ਇਹੋ ਹੀ ਰਹਿਣੀ ਹੈ। ਹੁਣ ਬੇੜੀ ਵਾਲਾ ਜਦੋਂ ਆਏਗਾ, ਉਹਦਾ ਇੱਛਾ ਹੋਏਗੀ ਤਾਂ ਆਏਗਾ, ਜਦੋਂ ਕਿ ਸਰਕਾਰੀ ਮੁਲਾਜ਼ਮ ਆ।
ਤੇ ਇਹ ਬੇੜੀ ਦੇ ਹਾਲਾਤ ਕਿੱਦਾਂ ਦੇ?
ਬੇੜੀ ਇਹ ਵੀ ਲੋਕਾਂ ਨੇ ਪੈਸੇ ਇਕੱਠੇ ਕਰਕੇ ਸੌ ਸੌ ਰੁਪਈਆ ਪਾ ਕੇ ਤੇ ਫੇਰ ਬੇੜੀ ਬਣਵਾਈ ਦੀ ਹੈ ਜੀ। ਲੋਕੀ ਕਹਿੰਦੇ ਵੀ ਸਰਕਾਰ ਨੇ, ਸਰਕਾਰ ਦੱਸੇ ਨਾ ਵੀ ਕਿਹੜਾ ਚੈੱਕ ਕੱਟਿਆ, ਕਿਹੜੇ ਚੈੱਕ ਤੇ ਸਾਨੂੰ ਬੇੜੀ ਮਿਲੀ ਹੈ। ਕੋਈ ਚੈੱਕ ਨਹੀਂ ਕੱਟਿਆ, ਕੋਈ ਪੈਸਾ ਨਹੀਂ। ਜੇ ਚੈੱਕ ਕੱਟਿਆ ਹੈਗਾ ਤਾਂ ਆਪਣੇ ਘਰ ਹੀ ਚੱਲ ਗਏ ਹੋਣਗੇ ਜਿਨ੍ਹਾਂ ਨੇ ਦੇਸ਼ ਨੂੰ ਲੁੱਟਣਾ।
ਜਿਹੜੇ ਬੱਚੇ ਸਕੂਲ ਜਾਂਦੇ ਨੇ ਫਿਰ ਜਾਂ ਉਹ ਉਹ ਕਿੱਦਾਂ ਸਰਵਾਈਵ ਕਰਦੇ ਨੇ?
ਬਹੁਤ ਮਾੜੀ ਸਥਿਤੀ ਹੈ ਜੀ, ਬਹੁਤ ਮਾੜੀ। ਇਸ ਵਿਸ਼ੇ 'ਤੇ ਜਾਈਏ ਤਾਂ ਬਹੁਤ ਮਾੜੀ ਸਥਿਤੀ ਹੈ। ਜੇ ਕਿਸੇ ਦੇ ਕਈ ਵਾਰੀ ਮਾੜਾ ਟਾਈਮ ਆ ਜਾਂਦਾ, ਸੱਪ ਸੁੱਪ ਲੜ ਜਾਂਦਾ ਤੇ ਉਹ ਉੱਥੇ ਹੀ ਰਾਮ ਨਾਮ ਸੱਤ ਹੋ ਜਾਂਦਾ ਉਹਦਾ। ਬਿਮਾਰ ਹੋ ਗਿਆ ਤੇ ਜੇ ਆਰਮੀ ਵਾਲੇ ਜਾਂ ਬੀ ਐਸ ਐਫ ਵਾਲੇ ਹੈਲਪ ਕਰ ਦੇਣ, ਫਿਰ ਉਹ ਪੂਰੀ ਕਰ ਦਿੰਦੇ ਆ ਕਈ ਵਾਰੀ।
ਪੁਲ ਪੁਲ ਦੀ ਡਿਮਾਂਡ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੀ ਵਾਅਦੇ ਕੀਤੇ ਗਏ ਕਿ ਬਣ ਜਾਊਗਾ ਪੁਲ, ਨੀਂਹ ਪੱਥਰ ਵੀ ਰੱਖੇ ਗਏ, ਕੋਈ ਇੱਦਾਂ ਦੀ ਗਾਂਹ ਕੋਈ ਗੱਲ ਤੁਰੀ ਜੀ ਪੁਲ ਨੂੰ ਲੈ ਕੇ?
ਬਸ ਪੁਲ ਹਰ ਵਾਰੀ ਬਣਦਾ ਜੀ ਇਲੈਕਸ਼ਨ 'ਤੇ, ਚਾਹੇ ਵਿਧਾਨ ਸਭਾ ਦੇ ਹੋਣ ਚਾਹੇ ਲੋਕ ਸਭਾ ਦੇ ਹੋਣ। ਇੱਥੋਂ ਤੱਕ ਹੋ ਜਾਂਦਾ ਵੀ ਪੈਸੇ ਮਨਜ਼ੂਰ ਆ, ਪੰਜਾਬ ਸਰਕਾਰ ਦੇ ਖਾਤੇ 'ਚ ਪੈਸੇ ਆ ਗਏ ਦੇ ਆ, ਪਰ ਆਉਂਦੇ ਹੁੰਦੇ ਆ, ਕੰਮ ਕੁੰਮ ਕੋਈ ਨਹੀਂ ਲੱਗਾ, ਕੋਈ ਨਹੀਂ ਜੀ, ਨਹੀਂ ਕੋਈ ਨਹੀਂ।
ਜ਼ਮੀਨੀ ਪੱਧਰ 'ਤੇ ਕੋਈ ਕੰਮ ਨਹੀਂ, ਸਿਰਫ ਇਹ ਬੇੜੀ ਦੇ ਸਹਾਰੇ ਹੀ ਹੁਣ ਇੱਦਾਂ ਦਾ।
ਬੇੜੀ ਦਾ ਸਹਾਰਾ ਜੀ ਬਸ। ਇਹ ਹੁਣ ਦੋ ਘੰਟੇ ਰਹੀਏ, ਇੱਕ ਘੰਟਾ ਰਹੀਏ, ਦਸਾਂ ਮਿੰਟਾਂ 'ਚ ਚੱਲ ਜਾਈਏ,
ਅਗਰ ਪਾਣੀ ਜੇ ਵੱਧ ਜਾਂਦਾ ਪੁ- ਇੱਥੇ ਦਰਿਆ 'ਚ ਤੇ ਫਿਰ ਬੇੜੀ ਵੀ ਰੁਕ ਜਾਂਦੀ,
ਫਿਰ ਬੇੜੀ ਰੁਕ ਜਾਣੀ ਜੀ। ਦੱਸੋ ਫਿਰ ਕਿਹਨੇ ਬੈਠਣਾ ਬੇੜੀ 'ਚ?
ਫਿਰ ਕਿੱਦਾਂ ਰਹਿੰਦੇ ਜੀ ਆਉਂਦੇ?
ਫਿਰ ਆਰ ਵਾਲੇ ਆਰ, ਪਾਰ ਵਾਲੇ ਪਾਰ, ਕਿਸੇ ਨੇ ਨਹੀਂ ਪੁੱਛਣਾ। ਬਹੁਤ ਮਾੜੀ ਸਥਿਤੀ।
ਇਹ ਤੋਂ ਲਾਗਲੇ ਪਿੰਡਾਂ ਤੋਂ ਅਗਲੇ ਪਾਸੇ ਪਾਕਿਸਤਾਨ ਹੈ ਜੀ।
ਹਾਂਜੀ, ਪਾਕਿਸਤਾਨ ਜੀ।
ਭਾਜੀ, ਕੀ ਨਾਮ ਹੈ ਆਪਣਾ?
ਭਾਜੀ, ਮੇਰਾ ਨਾਮ ਹੈ ਰਮਨ ਕੁਮਾਰ ਆ, ਮੇਰਾ ਪਿੰਡ ਭਰਿਆਲਾ।
ਦਰਿਆ ਤੋਂ ਪਾਰ ਰਹਿੰਦੇ ਹੋ?
ਹਾਂਜੀ, ਦਰਿਆ ਤੋਂ ਪਾਰ ਰਹੀਦਾ।
ਕੀ ਮੁਸ਼ਕਲ ਆ ਰਹੀ ਹੈ, ਕਦੋਂ ਦਾ ਪੁਲ ਚੁੱਕਿਆ ਗਿਆ?
ਮੁਸ਼ਕਿਲ ਜੀ, ਮੁਸ਼ਕਿਲ ਹੀ ਮੁਸ਼ਕਿਲ ਹੈ। ਪੁਲ ਚੁੱਕੇ ਤਕਰੀਬਨ ਦਸ ਕੁ ਦਿਨ ਹੋ ਗਏ ਤੇ ਹੁਣ ਬੱਸਾਂ ਤਾਂ ਹੁਣ ਪੁਲ ਤਕਰੀਬਨ ਚਾਰ ਮਹੀਨੇ ਚੁੱਕਿਆ ਰਹਿਣਾ, ਉਹਦੇ ਵਿੱਚ ਪਾਣੀ ਦਾ ਵੀ ਉਤਾਰ ਚੜਾਅ ਘੱਟ ਵੱਧ ਹੁੰਦਾ ਰਹਿਣਾ, ਤੇ ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਬੇੜੀ ਨਹੀਂ ਪੈਂਦੀ ਹੈਗੀ, ਪਾਣੀ ਦਾ ਓਵਰਫਲੋ ਰਹਿੰਦਾ ਮਤਲਬ।
ਤੇ ਲੋਕੀ ਫਿਰ ਇੱਧਰ ਰਹਿੰਦੇ ਆ, ਕਈ ਵਾਰੀ ਕ- ਪ- ਪਿੰਡਾਂ ਦੇ ਵਿੱਚ ਹੀ ਪਾਣੀ ਆ ਜਾਂਦਾ ਤਾਂ ਬੜਾ ਮੁਸ਼ਕਲ ਹੁੰਦਾ, ਬੱਚੇ ਸਕੂਲ ਜਾ ਨਹੀਂ ਪਾਉਂਦੇ। ਸਕੂਲ ਅੱਠਵੀਂ ਤੱਕ ਸਕੂਲ ਆ ਸਰਕਾਰੀ, ਬਸ ਉਸ ਤੋਂ ਬਾਅਦ ਅੱਗੇ ਸਕੂਲ ਨਹੀਂ ਹੈਗਾ। ਹੁਣ ਕੋਈ ਬੱਚਾ ਜਾਏ ਤਾਂ ਹੁਣ ਝਮਕਰਾ ਲਾਗੇ ਪਿੰਡ ਪੈਂਦਾ ਤੇ ਸਕੂਲ ਹੈਗਾ ਪਲੱਸ ਟੂ ਤੱਕ। ਹੁਣ ਕੋਈ ਬੱਚਾ ਜਾਂ ਗਰਲਸ ਜਾਂ ਬੋਇਜ਼ ਕਿੱਦਾਂ ਜਾਣਗੇ ਦਰਿਆ ਪਾਰ ਕਰਕੇ? ਉਹਨਾਂ ਦਾ ਬੜਾ ਮੁਸ਼ਕਿਲ ਆ, ਪੜ੍ਹਾਈ ਦੇ ਲੈਵਲ 'ਤੇ ਬਿਲਕੁਲ ਜ਼ੀਰੋ ਹੈ।
ਐਮਰਜੈਂਸੀ ਜਦੋਂ ਪੈ ਜਾਂਦੀ ਹੈ ਫਿਰ?
ਐਮਰਜੈਂਸੀ ਪੈਣ 'ਤੇ ਕੋਈ ਮਤਲਬ ਇਸ 'ਤੇ ਨਹੀਂ ਹੈਗਾ। ਜੇ ਵੈਸੇ ਹੀ ਬੀ ਐਸ ਐਫ ਸਾਡੇ ਲਾਗੇ ਯੂਨਿਟ ਆ, ਜੇ ਉਹਦੇ ਥਰੂ ਕੋਈ ਟਰੀਟਮੈਂਟ ਹੋ ਜੇ ਤਾਂ ਉਹ ਹੋ ਜੇ, ਨਹੀਂ ਤਾਂ ਬੜਾ ਮੁਸ਼ਕਿਲ, ਨਹੀਂ ਆ ਪਾਰ ਆਉਂਦੇ ਨੇ।
ਕਿੱਦਾਂ ਜ਼ਿੰਦਗੀ ਚੱਲਦੀ ਹੈ ਜੀ ਇੱਥੇ?
ਜ਼ਿੰਦਗੀ ਬੜੀ ਮੁਸ਼ਕਿਲ ਆ, ਤੁਹਾਡੇ ਸਾਹਮਣੇ ਹੀ ਆ। ਹੁਣ ਇੱਥੇ ਬੇੜੀ ਵਿੱਚ ਬੈਠੇ ਆ, ਹੁਣ ਇੱਥੇ ਇੱਕ ਘੰਟਾ ਲੱਗ ਜੇ, ਦੋ ਘੰਟੇ ਲੱਗ ਜੇ, ਕੋਈ ਪਤਾ ਨਹੀਂ ਹੈ। ਜਦੋਂ ਮਲਾਹ ਆਉਣਗੇ, ਬੇੜੀ ਚਲਾਉਣਗੇ, ਫਿਰ ਉੱਥੇ ਜਾਣਗੇ ਦੋ ਘੰਟੇ, ਫਿਰ ਉੱਧਰੋਂ ਜਿਹੜੇ ਆਉਣ ਵਾਲੇ ਬੰਦੇ ਆ, ਉਹ ਵੀ ਵੇਟ ਕਰਨਗੇ, ਉਹ ਵੀ ਇੱਧਰ ਆਉਣਗੇ।
ਸਰਕਾਰਾਂ ਦੇ ਵੱਲੋਂ ਪਿੱਛੇ ਜਿਹੇ ਪਤਾ ਲੱਗਾ ਸੀ ਪੁਲ ਵੀ ਮਨਜ਼ੂਰ ਕੀਤਾ ਗਿਆ ਇੱਥੇ।
ਬਈ ਸਰਕਾਰਾਂ ਵੱਲੋਂ ਤੁਹਾਨੂੰ ਵੀ ਚਾਰ ਪੰਜ ਸਾਲ ਹੋ ਗਏ ਸੁਣਦੇ, ਪੁਲ ਬਣਨ ਵਾਲਾ ਸ਼ੁਰੂ ਹੋ ਗਿਆ ਜਾਂ ਇਹ ਤਾਂ ਬ- ਮਤਲਬ ਵੀ ਸਰਕਾਰੀ ਸਰਵੇ ਲੱਗ ਗਿਆ ਜਾਂ ਕੁਛ ਵੀ ਲੱਗ ਗਿਆ, ਹਜੇ ਤੱਕ ਕੋਈ ਅਪਡੇਟ ਨਹੀਂ ਹੈਗਾ। ਹੁਣ ਹਵਾ 'ਚ ਗੱਲਾਂ ਚੱਲਦੀਆਂ ਪਈਆਂ, ਕੁਛ ਕਹਿ ਨਹੀਂ ਸਕਦੇ। ਜਦੋਂ ਵੋਟ ਹੁੰਦੇ ਆ ਤਾਂ ਮਤਲਬ ਸਾਰੀਆਂ ਆਪਣੀਆਂ ਦਰ ਪਾਰਟੀਆਂ ਇੱਥੇ ਆ ਕੇ ਬੜਾ ਵਾਅਦੇ ਕਰਦੀਆਂ, ਅਸੀਂ ਪੁਲ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਬਸ ਜਦੋਂ ਵੋਟ ਹੋ ਜਾਂਦਾ, ਉਸ ਤੋਂ ਬਾਅਦ ਕੋਈ ਦੁਬਾਰਾ ਨਹੀਂ ਹੁੰਦਾ।
ਹੁਣ ਮੇਨ ਮੰਗ ਕੀ ਪੁਲ ਦੀ ਹੈ?
ਮੇਨ ਮੰਗ ਤਾਂ ਸਾਡੇ ਵੱਲੋਂ ਤਾਂ ਪੁਲ ਦੀ ਹੈ, ਕਿਉਂਕਿ ਸਾਡੇ ਇੱਧਰ ਤਕਰੀਬਨ ਸੱਤ ਅੱਠ ਪਿੰਡ ਆ, ਬੜੇ ਮੁਸ਼ਕਿਲ ਹਾਲਾਤਾਂ 'ਚ ਰਹਿਣ ਡਿਆ। ਉਹਨਾਂ ਦੀ ਇਹੀ ਕੁਝ ਜ਼ਮੀਨਾਂ, ਪੈਲੀਆਂ, ਕੁਝ ਕੋਈ ਰਾਸ਼ਨ ਪਾਣੀ, ਖਾਦ ਵਗੈਰਾ ਜਾਂ ਕੁਛ ਲੈਣਾ ਹੋਏ ਤਾਂ ਬੜਾ ਮੁਸ਼ਕਿਲ ਹੁੰਦਾ ਉਹਨਾਂ ਨੂੰ ਇੱਥੇ।
ਹੁਣ ਬੇੜੀ ਦਾ ਹੀ ਸਫ਼ਰ ਕਰਦੇ?
ਬਸ ਜੀ, ਹੁਣ ਬੇੜੀ ਦਾ ਸਫ਼ਰ ਆ, ਬੇੜੀ ਜਾਏਗੀ ਤਾਂ ਪਾਰ ਜਾਵਾਂਗੇ, ਨਹੀਂ ਤਾਂ ਫਿਰ ਨਹੀਂ ਜਾਵਾਂਗੇ।
ਅਗਰ ਜੇ ਪਾਣੀ ਦਰਿਆ 'ਚ ਵੱਧ ਜਾਂਦਾ ਫਿਰ ਬੇੜੀ ਬੰਦ ਹੋ ਜਾਂਦੀ?
ਪਾਣੀ, ਹਾਂ, ਪਾਣੀ ਅੱਗੇ ਦਰਿਆ ਵੱਧ ਜਾਂਦਾ ਤੇ ਬੇੜੀ ਬੰਦ ਹੋ ਜਾਂਦੀ, ਉਹ ਤਾਂ ਦੋ ਦੋ ਦਿਨ ਬੇੜੀ ਬੰਦ ਹੀ ਰਹੀ।
ਫਿਰ
ਜਿਹੜਾ ਪਾਰ ਰੁਕ ਗਿਆ ਉਹ ਪਾਰ ਹੀ ਡੁੱਬ ਗਿਆ, ਜਿਹੜਾ ਇੱਧਰ ਉੱਧਰ ਹੀ।